UK ਅਤੇ ਯੂਰਪ ਦੇ ਪਹਿਲੇ ਪਗੜੀਧਾਰੀ ਸਿੱਖ ਸਾਂਸਦ ਲਾਰਡ ਇੰਦਰਜੀਤ ਸਿੰਘ ਦੀ ਸੰਸਦ 'ਚ ਮਹੱਤਵਪੂਰਨ ਸੇਵਾਵਾਂ ਅਤੇ ਰਾਸ਼ਟਰ ਦੇ ਲਈ ਲੋਕ ਸੇਵਾ 'ਚ ਯੋਗਦਾਨ ਦੇ ਬਦਲੇ ਉਹਨਾਂ ਦੀ ਤਸਵੀਰ ਵੈਸਟਮਿੰਸਟਰ, ਲੰਡਨ ਸਥਿਤ ਬ੍ਰਿਟਿਸ਼ ਸੰਸਦ ਦੇ ਹਾਊਸ ਆਫ ਲਾਰਡਸ ਦੇ ਬਿਸ਼ਪ ਕੋਰੀਡੋਰ 'ਚ ਸਥਾਪਿਤ ਕੀਤੀ ਗਈ ਹੈ। ਪਹਿਲੀ ਵਾਰ ਹੈ ਜਦੋਂ ਬ੍ਰਿਟਿਸ਼ ਸੰਸਦ 'ਚ ਕਿਸੇ ਸਿੱਖ ਦੀ ਤਸਵੀਰ ਪ੍ਰਦਰਸ਼ਿਤ ਕੀਤੀ ਗਈ ਹੈ। ਲਾਰਡ ਇੰਦਰਜੀਤ ਸਿੰਘ ਦੀ ਤਸਵੀਰ ਘੁੰਡ ਚੁਕਾਈ ਸਮਾਰੋਹ ਬ੍ਰਿਟਿਸ਼ ਸਿੱਖ ਸੰਸਦਾਂ ਤਨਮਨਜੀਤ ਸਿੰਘ ਢੇਸੀ, ਲਾਰਡ ਕੁਲਦੀਪ ਸਿੰਘ ਸਹੋਤਾ, ਸਾਂਸਦ ਜਸ ਅਥਵਾਲ, ਸਾਂਸਦ ਕਿਰਿਥ ਐਂਟਵਿਸਲ, ਸਾਂਸਦ ਰਿਚਰਡ ਬੇਕਨ, ਸਾਂਸਦ ਭਗਤ ਸਿੰਘ ਸ਼ੰਕਰ ਅਤੇ ਲੇਡੀ ਸਿੰਘ ਡਾਕਟਰ ਕਮਲਜੀਤ ਕੌਰ OBE, ਉਹਨਾਂ ਦੇ ਪਰਿਵਾਰ ਅਤੇ ਦੋਸਤਾਂ ਦੀ ਮੌਜੂਦਗੀ ਵਿੱਚ ਹੋਇਆ। ਲਾਰਡ ਸਿੰਘ ਦੇ ਯੋਗਦਾਨ ਦੀ ਸ਼ਲਾਘਾ ਕਰਦੇ ਹੋਏ House of Lords Heritage Committee ਦੇ ਚੇਅਰਮੈਨ ਲਾਰਡ ਸਪੀਕਰ ਫਾਕਨਰ ਨੇ ਇਸ ਮੌਕੇ ਉੱਤੇ ਕਿਹਾ ਕਿ ਉਹਨਾਂ ਨੇ UK ਦੇ ਨਾਸ਼ਤੇ ਦੀਆਂ ਮੇਜ਼ਾਂ ਉੱਤੇ ਸਿੱਖ ਧਰਮ ਅਤੇ ਅੰਤਰ ਧਾਰਮਿਕ ਸਮਝ ਦੀ ਗੱਲ ਨੂੰ ਲਿਆਂਦਾ ਹੈ। ਤਨਮਨਜੀਤ ਸਿੰਘ ਢੇਸੀ ਨੇ ਕਿਹਾ ਕਿ ਸੰਸਦ 'ਚ ਲਾਰਡ ਇੰਦਰਜੀਤ ਸਿੰਘ ਦੀ ਤਸਵੀਰ ਪ੍ਰਦਰਸ਼ਿਤ ਕਰਨਾ ਇੱਕ ਇਤਿਹਾਸਿਕ ਕਦਮ ਹੈ ਅਤੇ ਇਹ ਇਸ ਪ੍ਰਤਿਸ਼ਠਿਤ ਸਦਨ ਦੇ ਸਾਰੇ ਮੈਂਬਰਾਂ ਅਤੇ ਸੁਰੱਖਿਆ ਗਾਰਡਾਂ ਲਈ ਆਕਰਸ਼ਣ ਦਾ ਕੇਂਦਰ ਬਣੇਗਾ। ਗਲੋਬਲ ਸਿੱਖ ਕੌਂਸਲ GSC ਦੇ ਫਾਊਂਡਰ ਪੁਡੂਚੇਰੀ ਤੋਂ ਹਰਸਰਨ ਸਿੰਘ ਨੇ ਇਸ ਉਪਲਬਧੀ ਉੱਤੇ ਦੂਰਦਰਸ਼ੀ ਨੇਤਾ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ UK ਸੰਸਦ 'ਚ ਪਗੜੀਧਾਰੀ ਸਿੱਖ ਲਾਰਡ ਇੰਦਰਜੀਤ ਸਿੰਘ ਦਾ ਗਲੋਬਲ ਸਿੱਖ ਕੌਂਸਲ GSC ਦੇ ਫਾਊਂਡਰ ਪੁਡੂਚੇਰੀ ਤੋਂ ਹਰਸਰਨ ਸਿੰਘ ਨੇ ਇਸ ਉਪਲਬਧੀ ਉੱਤੇ ਦੂਰਦਰਸ਼ੀ ਨੇਤਾ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ UK ਸੰਸਦ 'ਚ ਪਗੜੀਧਾਰੀ ਸਿੱਖ ਲਾਰਡ ਇੰਦਰਜੀਤ ਸਿੰਘ ਦੀ ਤਸਵੀਰ ਹਾਊਸ ਆਫ ਲਾਰਡਸ 'ਚ ਲਗਾਈ ਜਾਣੀ ਪੂਰੀ ਸਿੱਖ ਕੌਮ ਅਤੇ ਪੰਜਾਬੀ ਭਾਈਚਾਰੇ ਲਈ ਮਾਣ ਵਾਲੀ ਗੱਲ ਹੈ। GSC ਦੇ ਡਿਪਟੀ ਪ੍ਰਧਾਨ ਰਾਮ ਸਿੰਘ ਨੇ ਕਿਹਾ ਕਿ ਇਹ ਪਹਿਲੀ ਵਾਰ ਹੈ ਜਦੋਂ ਕਿਸੇ ਗੁਰਸਿੱਖ ਦੀ ਤਸਵੀਰ ਇਤਿਹਾਸਿਕ UK ਵਿੱਚ ਸੰਸਦ ਦੀਆਂ ਦੀਵਾਰਾਂ ਉੱਤੇ ਸਜੇਗੀ। ਕੌਂਸਲ ਦੇ ਡਿਪਟੀ ਪ੍ਰਧਾਨ ਅਮਰੀਕਾ ਤੋਂ ਪਰਮਜੀਤ ਸਿੰਘ ਬੇਦੀ ਨੇ ਕਿਹਾ ਕਿ ਇਹ ਸਾਰੇ ਸਿੱਖਾਂ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਲਾਰਡ ਸਿੰਘ ਦੀਆਂ ਉਪਲਬਧੀਆਂ ਅਤੇ ਬਿਨਾਂ ਸਵਾਰਥ ਸੇਵਾਵਾਂ ਨੂੰ ਸਰਵਉੱਚ ਪੱਧਰ ਤੇ ਮਾਨਤਾ ਦਿੱਤੀ ਗਈ ਹੈ। GSC ਦੇ ਜਨਰਲ ਸਕੱਤਰ ਹਰਜੀਤ ਸਿੰਘ ਗਰੇਵਾਲ ਨੇ ਕਿਹਾ ਕਿ ਮਾਨਤਾ ਉਹਨਾਂ ਦੇ ਜੀਵਨ ਭਰ ਦੇ ਸਮਰਪਣ, ਬ੍ਰਿਟਿਸ਼ ਸਮਾਜ, ਸਿੱਖ ਭਾਈਚਾਰੇ ਅਤੇ ਅੰਤਰ ਧਾਰਮਿਕ ਸਦਭਾਵਨਾ ਦੇ ਪ੍ਰਤੀ ਉਹਨਾਂ ਦੇ ਯੋਗਦਾਨ ਦਾ ਪ੍ਰਮਾਣ ਹੈ। ਕੌਂਸਲ ਦੇ ਕਾਰਜਕਾਰੀ ਮੈਂਬਰ ਮਲੇਸ਼ੀਆ ਤੋਂ ਜਗੀਰ ਸਿੰਘ ਨੇ ਕਿਹਾ ਕਿ ਸੰਸਦ ਅਤੇ ਅੰਤਰ ਧਾਰਮਿਕ ਮੁਹਿੰਮ 'ਚ ਲਾਰਡ ਸਿੰਘ ਦਾ ਯੋਗਦਾਨ ਆਉਣ ਵਾਲੀਆਂ ਪੀੜ੍ਹੀਆਂ ਲਈ ਹਮੇਸ਼ਾ ਪ੍ਰੇਰਨਾ ਦਿੰਦਾ ਰਹੇਗਾ। GSC ਦੇ ਕਾਰਜਕਾਰੀ ਮੈਂਬਰ UK ਤੋਂ ਸਤਨਾਮ ਸਿੰਘ ਪੂਨੀਆ ਨੇ ਕਿਹਾ ਕਿ ਬੈਰੋਨ ਸਿੰਘ ਆਫ ਵਿੰਬਲਡਨ ਦੀ ਉਪਾਧੀ ਧਾਰਨ ਕਰਨ ਵਾਲੇ ਲਾਰਡ ਸਿੰਘ ਨੇ ਇੱਕ ਹੋਰ ਮੀਲ ਪੱਥਰ ਸਥਾਪਿਤ ਕੀਤਾ ਹੈ। ਉਹਨਾਂ ਨੇ ਸਿੱਖ ਕਦਰਾਂ ਕੀਮਤਾਂ ਨੂੰ ਉੱਚਾ ਚੁੱਕਿਆ ਹੈ ਅਤੇ ਬ੍ਰਿਟਿਸ਼ ਸੰਸਦ 'ਚ ਵੀ ਸਾਰੀਆਂ ਪਾਰਟੀਆਂ ਤੋਂ ਸਨਮਾਨ ਹਾਸਲ ਕੀਤਾ। ਸਿੱਖ ਪ੍ਰਚਾਰ ਕਮੇਟੀ ਦੇ ਚੇਅਰਮੈਨ ਰਜਿੰਦਰ ਸਿੰਘ ਨੇ ਇਸ ਪੂਰੇ ਸਿੱਖ ਭਾਈਚਾਰੇ ਲਈ ਇੱਕ ਇਤਿਹਾਸਿਕ ਉਪਲਬਧੀ ਦੱਸਿਆ ਹੈ ਅਤੇ ਕਿਹਾ ਕਿ ਇਹ ਬਹੁਤ ਹੀ ਮਾਣ ਵਾਲਾ ਪਲ ਹੈ ਜਦੋਂ ਇੱਕ ਗੁਰਸਿੱਖ ਦੀ ਤਸਵੀਰ ਸਥਾਈ ਰੂਪ 'ਚ UK ਸੰਸਦ ਦੀਆਂ ਕੰਧਾਂ ਉੱਤੇ ਸ਼ੋਭਾ ਵਧਾਏਗੀ।
To have my portrait installed in the important corridors of power in the British Parliament is a huge tribute, not only a matter of congratulation to myself and my family, but much more to the wider Sikh community. It recognises the part that Sikhs can play and are playing in the world today. I was appointed to the House of Lords in 2011, and since then I have spoken more than 300 times in the Lords and also for 35 years on BBC about the tolerant teachings of Sikhism, and they have been widely appreciated. The portrait is a recognition of that and the contribution of the first turban Sikh in Parliament, and it is nice for myself and my family, but much more important, very important for the entire Sikh community. It's a matter of congratulation for the entire Sikh community and also an indication of what we can do and should be doing to make our troubled world a better place.